ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਾਡੀਆਂ ਸਾਖੀ ਨੂੰ ਪੂਰਾ ਸੁਣਨਾ। ਇਸ ਚੈਨਲ ਤੇ ਅਸੀਂ ਤੁਹਾਨੂੰ ਹਰ ਰੋਜ਼ ਗੁਰੂਆਂ ਦੀਆਂ ਸਾਖੀਆਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਇੱਕ ਐਸੀ ਰੂਹਾਨੀ ਸਾਖੀ ਸੁਣਾਉਣ ਜਾ ਰਹੇ ਹਾਂ ਜੋ ਸਾਨੂੰ ਵਿਸ਼ਵਾਸ, ਭਰੋਸਾ ਤੇ ਗੁਰੂ ਸਾਹਿਬ ਦੇ ਚਮਤਕਾਰਾਂ ਤੇ ਪੂਰੀ ਤਰ੍ਹਾਂ ਯਕੀਨ ਕਰਾਉਂਦੀ ਹੈ। ਇਹ ਸਾਖੀ ਇੱਕ ਔਰਤ ਦੀ ਹੈ ਜਿਸ ਦਾ ਨਾਂ ਹਰਪ੍ਰੀਤ ਕੌਰ ਸੀ, ਜੋ ਪਿਛਲੇ 4 ਸਾਲਾਂ ਤੋਂ ਇੱਕ ਅਜਿਹੀ ਬਿਮਾਰੀ ਨਾਲ ਗ੍ਰਸਤ ਸੀ ਜਿਸ ਦਾ ਕੋਈ ਇਲਾਜ ਨਹੀਂ ਸੀ। ਡਾਕਟਰਾਂ ਨੇ ਉਸ ਨੂੰ ਜਵਾਬ ਦੇ ਦਿੱਤਾ ਸੀ ਤੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਸੀ। ਉਸ ਦਾ ਸਰੀਰ ਹਰ ਰੋਜ਼ ਕਮਜ਼ੋਰ ਹੋ ਰਿਹਾ ਸੀ ਤੇ ਦਿਲ ਹਮੇਸ਼ਾ ਉਦਾਸ ਰਹਿੰਦਾ ਸੀ। ਦਿਮਾਗ ਚਿੰਤਾਵਾਂ ਵਿੱਚ ਘਿਰਿਆ ਰਹਿੰਦਾ ਸੀ ਕਿ ਹੁਣ ਕੀ ਹੋਵੇਗਾ, ਮੈਂ ਠੀਕ ਹੋਵਾਂਗੀ ਵੀ ਜਾਂ ਨਹੀਂ। ਪਰ ਉਸ ਦਾ ਈਮਾਨ ਕਦੇ ਨਾ ਹਿੱਲਿਆ। ਇੱਕ ਰਾਤ ਉਸ ਨੇ ਆਪਣੇ ਸੁਪਨੇ ਵਿੱਚ ਇੱਕ ਰੂਹਾਨੀ ਦਰਸ਼ਨ ਦੇਖਿਆ। ਉਸ ਨੂੰ ਸੁਪਨੇ ਵਿੱਚ ਇੱਕ ਬੁੱਢਾ ਸਾਧੂ ਮਿਲਿਆ ਜੋ ਕਹਿ ਰਿਹਾ ਸੀ, "ਜਾ, ਪੂਰੇ ਵਿਸ਼ਵਾਸ ਨਾਲ ਗੁਰਦੁਆਰਾ ਸ਼ਹੀਦਾਂ ਸਾਹਿਬ ਜਾ ਕੇ ਉੱਥੇ ਚੁਪਹਿਰਾ ਸਾਹਿਬ ਦਾ ਪਾਠ ਕਰਿਆ ਕਰ, ਤੂੰ ਬਿਲਕੁਲ ਠੀਕ ਹੋ ਜਾਵੇਂਗੀ।" ਸਵੇਰੇ ਉੱਠ ਕੇ ਉਹ ਹੈਰਾਨ ਸੀ, ਪਰ ਉਸਨੇ ਸੋਚਿਆ ਇਹ ਗੁਰੂ ਸਾਹਿਬ ਦੀ ਰਹਿਮਤ ਹੋ ਸਕਦੀ ਹੈ। ਉਸਨੇ ਆਪਣਾ ਰਾਤ ਵਾਲਾ ਸੁਪਨਾ ਆਪਣੇ ਪਰਿਵਾਰ ਨੂੰ ਦੱਸਿਆ ਅਤੇ ਉਹਨਾਂ ਨਾਲ ਸਲਾਹ ਕੀਤੀ ਕਿ ਮੈਂ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਕਰਨ ਨਾਲ ਸੱਚਮੁੱਚ ਠੀਕ ਹੋ ਸਕਦੀ ਹਾਂ। ਪਰਿਵਾਰ ਨੇ ਵੀ ਕਿਹਾ, ਹਾਂ, ਇਹ ਹੋ ਸਕਦਾ ਹੈ ਕਿ ਤੁਸੀਂ ਠੀਕ ਹੋ ਜਾਵੋ। ਤੇ ਉਹ ਆਪਣੇ ਪਰਿਵਾਰ ਨਾਲ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਵਿੱਚ ਪਹੁੰਚ ਗਈ। ਉਸ ਨੇ ਉੱਥੇ ਜਾ ਕੇ ਬੇਨਤੀ ਕੀਤੀ ਤੇ ਚੁਪਹਿਰਾ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ।
ਪਹਿਲੀ ਵਾਰ ਉਸ ਨੂੰ ਅੰਦਰੋਂ ਬਹੁਤ ਸਕੂਨ ਮਿਲਿਆ। ਉਹ ਹਰ ਐਤਵਾਰ ਆਪਣੇ ਪਰਿਵਾਰ ਨਾਲ ਚੁਪਹਿਰਾ ਸਾਹਿਬ ਕਰਨ ਸ਼ਹੀਦਾਂ ਸਾਹਿਬ ਪਹੁੰਚਦੀ। ਦਿਨ ਬੇ ਦਿਨ ਉਸ ਦੀ ਸਿਹਤ ਠੀਕ ਹੋਣ ਲੱਗ ਪਈ। ਕਈ ਹਫ਼ਤਿਆਂ ਬਾਅਦ ਜਦੋਂ ਟੈਸਟ ਕਰਵਾਏ ਗਏ ਤਾਂ ਸਾਰੀਆਂ ਰਿਪੋਰਟਾਂ ਨਾਰਮਲ ਆਉਣ ਲੱਗ ਪਈਆਂ। ਰਿਪੋਰਟਾਂ ਕਹਿ ਰਹੀਆਂ ਸੀ, "ਤੁਸੀਂ ਤਾਂ ਬਿਲਕੁਲ ਠੀਕ ਹੋ, ਤੁਹਾਡੇ ਅੰਦਰ ਤਾਂ ਕੋਈ ਬਿਮਾਰੀ ਨਹੀਂ।" ਇਹ ਗੱਲ ਨਾ ਕੇਵਲ ਡਾਕਟਰਾਂ ਲਈ ਨਾ ਕੇਵਲ ਹੈਰਾਨੀ ਦੀ ਗੱਲ ਸੀ, ਸਗੋਂ ਹਰਪ੍ਰੀਤ ਲਈ ਵੀ ਇੱਕ ਨਵੀਂ ਜ਼ਿੰਦਗੀ ਦਾ ਦਰਵਾਜ਼ਾ ਸੀ। ਉਹ ਗੁਰੂ ਸਾਹਿਬ ਦੀ ਰਹਿਮਤ ਨੂੰ ਆਪਣੇ ਜੀਵਨ ਦੀ ਸਭ ਤੋਂ ਵੱਡੀ ਦੌਲਤ ਮੰਨਦੀ ਹੈ। ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਜਿੱਥੇ ਡਾਕਟਰੀ ਹਾਰ ਜਾਂਦੀ ਹੈ, ਉੱਥੇ ਗੁਰੂ ਸਾਹਿਬ ਦੀ ਬਾਣੀ ਕੰਮ ਕਰਦੀ ਹੈ। ਸਾਨੂੰ ਗੁਰੂ ਸਾਹਿਬ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਪਤਾ ਨਹੀਂ ਉਹ ਕਿਵੇਂ ਚਮਤਕਾਰ ਕਰ ਦੇਣ ਅਤੇ ਉਹਨਾਂ ਦੀ ਰਹਿਮਤ ਦੇ ਦਰਵਾਜ਼ੇ ਸਾਡੇ ਲਈ ਖੁੱਲ੍ਹ ਜਾਣ। ਸਾਨੂੰ ਪੂਰੀ ਸ਼ਰਧਾ ਭਾਵਨਾ ਨਾਲ ਹਰ ਰੋਜ਼ ਨਿਤਨੇਮ ਕਰਨਾ ਚਾਹੀਦਾ ਹੈ ਅਤੇ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਜਿਸ ਨੇ ਵੀ ਵਿਸ਼ਵਾਸ ਨਾਲ ਨਾਮ ਜਪਿਆ, ਉਸ ਦੇ ਦੁੱਖ ਦਰਦ ਦੂਰ ਹੁੰਦੇ ਹਨ। ਗੁਰੂ ਸਾਹਿਬ ਦੀ ਬਾਣੀ ਉਹ ਦਵਾਈ ਹੈ ਜੋ ਰੂਹ ਨੂੰ ਵੀ ਤੇ ਸਰੀਰ ਨੂੰ ਵੀ ਅਰੋਗ ਕਰ ਦਿੰਦੀ ਹੈ। ਜਿੱਥੇ ਸਾਡਾ ਮਨ ਹਾਰ ਜਾਂਦਾ ਹੈ, ਉੱਥੇ ਗੁਰੂ ਦੀ ਰਹਿਮਤ ਜਿੱਤ ਲਿਆਉਂਦੀ ਹੈ। ਸੱਚੀ ਸ਼ਰਧਾ ਤੇ ਭਗਤੀ ਕਦੇ ਖਾਲੀ ਨਹੀਂ ਜਾਂਦੀ। ਜੋ ਗੁਰਸਿੱਖ ਗੁਰਬਾਣੀ ਨਾਲ ਜੁੜ ਜਾਂਦੇ ਹਨ, ਉਹਨਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਇਹ ਸਾਖੀ ਸਾਨੂੰ ਯਕੀਨ ਦਿਵਾਉਂਦੀ ਹੈ ਕਿ ਸਾਨੂੰ ਗੁਰੂ ਦੇ ਦਰ ਤੇ ਝੁਕੇ ਹੋਏ ਸਿਰ ਕਦੇ ਖਾਲੀ ਨਹੀਂ ਮੁੜਦੇ। ਇਸ ਲਈ ਸਾਨੂੰ ਸਾਰਿਆਂ ਨੂੰ ਗੁਰੂ ਘਰ ਜਾ ਕੇ ਗੁਰਬਾਣੀ ਪੜ੍ਹਨੀ ਚਾਹੀਦੀ ਹੈ ਅਤੇ ਨਿਤਨੇਮ ਕਰਨਾ ਚਾਹੀਦਾ ਹੈ।
ਸੋ ਸਾਨੂੰ ਵੀ ਗੁਰੂ ਦੇ ਉੱਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਜਿਸ ਤਰ੍ਹਾਂ ਬੀਬੀ ਹਰਪ੍ਰੀਤ ਕੌਰ ਜੀ ਚੁਪਹਿਰਾ ਸਾਹਿਬ ਪੜ੍ਹਨ ਨਾਲ ਬਿਲਕੁਲ ਠੀਕ ਹੋ ਗਏ, ਹੋਰ ਪਤਾ ਨਹੀਂ ਕਿੰਨੀਆਂ ਸੰਗਤਾਂ ਉੱਥੇ ਜਾ ਕੇ ਹਰ ਰੋਜ਼ ਚਮਤਕਾਰ ਹੁੰਦੇ ਹਨ। ਤੇ ਸਾਨੂੰ ਵੀ ਚੁਪਹਿਰਾ ਸਾਹਿਬ ਜਾ ਕੇ ਪਾਠ ਕਰਨਾ ਚਾਹੀਦਾ ਹੈ ਤੇ ਗੁਰੂ ਘਰ ਜਾਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰਨਾ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਾਖੀ ਨੂੰ ਪੂਰਾ ਜ਼ਰੂਰ ਸੁਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।